ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਨੇ ਦੁਨੀਆ ਦੇ ਵਿੱਚ ਇੱਕ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਾਲੀਵੁੱਡ ਦੇ ਵਿੱਚ ਇੱਕ ਰੈਪਰ ਹੈ ਕੈਂਡਰਿਕ ਲਮਾਰ ਨਾਂ ਦਾ, ਅਤੇ ਵਰਲਡ ਲੈਵਲ ਦੇ ਉੱਤੇ ਸਿੱਧੂ ਮੂਸੇਵਾਲੇ ਨੇ ਕੈਂਡਰਿਕ ਲਮਾਰ ਨੂੰ ਪਿੱਛੇ ਧਕੇਲ ਦਿੱਤਾ ਹੈ ਅਤੇ Spotify ਦੇ ਉੱਤੇ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਆਰਟਿਸਟਾਂ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦੀ ਰੈਂਕਿੰਗ ਚਾਰ ਨੰਬਰ ਦੀ ਹੋ ਚੁੱਕੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਚਾਰ ਨੰਬਰ ਦੇ ਉੱਤੇ ਕੈਂਡਰਿਕ ਲਮਾਰ ਸੀ, ਜੋ ਕਿ ਹਾਲੀਵੁੱਡ ਦੇ ਵਿੱਚ ਬਹੁਤ ਵੱਡਾ ਨਾਮ ਹੈ, ਅਤੇ ਸਿੱਧੂ ਮੂਸੇਵਾਲਾ ਇੱਕ ਪੰਜਾਬ ਦਾ ਆਰਟਿਸਟ ਹੈ। ਤਾਂ ਦੋਸਤੋ, ਤੁਸੀਂ ਆਪ ਸੋਚੋ ਕਿ ਹਾਲੀਵੁੱਡ ਲੈਵਲ ਦੇ ਆਰਟਿਸਟ ਨੂੰ ਪਿੱਛੇ ਧਕੇਲ ਦਿੱਤਾ ਹੈ ਸਿੱਧੂ ਮੂਸੇਵਾਲੇ ਨੇ, ਅਤੇ ਹੁਣ ਸਿੱਧੂ ਮੂਸੇਵਾਲੇ ਦੀ ਰੈਂਕਿੰਗ ਚਾਰ ਨੰਬਰ ਦੀ ਹੋ ਚੁੱਕੀ ਹੈ। ਤਾਂ ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ, ਜੋ ਕਿ ਵਰਲਡ ਲੈਵਲ ਦੇ ਵੱਡੇ ਵੱਡੇ ਹਾਲੀਵੁੱਡ ਆਰਟਿਸਟਾਂ ਨੂੰ ਵੀ ਪਿੱਛੇ ਸਿੱਟ ਦਿੰਦਾ ਹੈ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਦਾ ਕੋਈ ਗੀਤ ਰਿਲੀਜ਼ ਹੋਇਆ ਹੋਵੇ ਅਤੇ ਵੱਡੇ ਵੱਡੇ ਰਿਕਾਰਡ ਕਾਇਮ ਨਾ ਹੋਣ, ਐਦਾਂ ਕਦੇ ਹੋ ਨਹੀਂ ਸਕਦਾ। ਸਿੱਧੂ ਮੂਸੇਵਾਲੇ ਦੀ ਈਪੀ ਅੱਜ ਤੋਂ ਗਿਆਰਾਂ ਦਿਨ ਪਹਿਲਾਂ ਰਿਲੀਜ਼ ਕੀਤੀ ਗਈ ਸੀ ਅਤੇ ਇਸ ਈਪੀ ਦੇ ਵਿੱਚ ਤਿੰਨ ਟਰੈਕ ਰਿਲੀਜ਼ ਹੋਏ ਸੀ ਅਤੇ YouTube ਦੇ ਉੱਤੇ ਤਿੰਨੇ ਟਰੈਕ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ। ਤਾਂ ਦੋਸਤੋ, ਇਹਨਾਂ ਤਿੰਨਾਂ ਟਰੈਕਾਂ ਨੂੰ ਮਿਲਾ ਕੇ ਸੋਸ਼ਲ ਮੀਡੀਆ ਅਤੇ YouTube ਦੇ ਉੱਪਰ ਪੰਤਾਲੀ ਮਿਲੀਅਨ ਵਿਊਜ਼ ਹੋ ਚੁੱਕੇ ਨੇ ਅਤੇ ਇਹ ਬਹੁਤ ਵੱਡਾ ਰਿਕਾਰਡ ਕਾਇਮ ਕਰ ਦਿੱਤਾ ਹੈ ਸਿੱਧੂ ਮੂਸੇਵਾਲੇ ਨੇ। ਅਤੇ ਇਸੇ ਗੱਲੋਂ ਸਿੱਧੂ ਮੂਸੇਵਾਲਾ ਕਹਿੰਦਾ ਹੁੰਦਾ ਸੀ ਕਿ ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ। ਤਾਂ ਦੋਸਤੋ, ਇਹਨਾਂ ਗੱਲਾਂ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਸਿੱਧੂ ਮੂਸੇਵਾਲੇ ਦੇ ਕੋਈ ਵੀ ਆਰਟਿਸਟ ਨੇੜੇ ਤੇੜੇ ਵੀ ਨਹੀਂ ਹੈ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੀ ਰਿਲੀਜ਼ ਹੋਈ ਮੂਸ ਪ੍ਰਿੰਟ ਈਪੀ ਦੀ। ਤਾਂ ਦੋਸਤੋ, ਇਸ ਈਪੀ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕੁਝ ਵਿਵਾਦ ਛਿੜਦਾ ਨਜ਼ਰ ਆ ਰਿਹਾ ਅਤੇ ਕੁਝ ਪੇਜਾਂ ਵਾਲਿਆਂ ਦੇ ਵੱਲੋਂ ਸਰਦਾਰ ਬਲਕੌਰ ਸਿੰਘ ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਉੱਪਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਆ ਅਤੇ ਇਸ ਈਪੀ ਨੂੰ ਦੇਖਦੇ ਹੋਏ ਸਰਦਾਰ ਬਲਕੌਰ ਸਿੰਘ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਇਸ ਈਪੀ ਦੇ ਵਿੱਚ ਜੋ ਵੀ ਗੀਤ ਨੇ ਉਹ ਸਿੱਧੂ ਮੂਸੇਵਾਲੇ ਦੀ ਆਵਾਜ਼ ਨਹੀਂ ਹੈ ਅਤੇ ਉਹ A I ਦੇ ਨਾਲ ਕ੍ਰੀਏਟ ਕੀਤੇ ਹੋਏ ਗੀਤ ਨੇ ਅਤੇ ਉਹਨਾਂ ਨੂੰ ਸਿੱਧੂ ਮੂਸੇਵਾਲੇ ਦੀ ਆਵਾਜ਼ ਦੱਸ ਕੇ ਰਿਲੀਜ਼ ਕੀਤਾ ਗਿਆ। ਤੇ ਕੁਝ ਪੇਜਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਰਦਾਰ ਬਲਕੌਰ ਸਿੰਘ ਸਾਰੀ ਜਨਤਾ ਨੂੰ ਬੇਵਕੂਫ ਬਣਾ ਰਹੇ ਨੇ ਅਤੇ ਇਹ ਗੀਤ A I ਦੇ ਨਾਲ ਬਣਾਏ ਗਏ ਗੀਤ ਨੇ, ਇਹ ਅਸਲ ਆਵਾਜ਼ ਸਿੱਧੂ ਮੂਸੇਵਾਲੇ ਦੀ ਆਵਾਜ਼ ਨਹੀਂ ਹੈ। ਤਾਂ ਦੋਸਤੋ, ਕੁਝ ਪੇਜਾਂ ਵਾਲੇ ਨੀਲ Song ਨੂੰ ਸੁਣ ਕੇ ਇਹ ਗੱਲਾਂ ਕਹਿ ਰਹੇ ਨੇ ਕਿ ਇਹ A I ਦੇ ਨਾਲ ਕ੍ਰੀਏਟ ਕੀਤੀ ਹੋਈ ਮਿਊਜ਼ਿਕ ਹੈ ਅਤੇ ਇਹ ਅਸਲ ਆਵਾਜ਼ ਸਾਨੂੰ ਸਿੱਧੂ ਮੂਸੇਵਾਲੇ ਦੀ ਨਹੀਂ ਲੱਗ ਰਹੀ ਅਤੇ ਸਿੱਧੂ ਮੂਸੇਵਾਲੇ ਦੇ ਹੇਟਰ ਐਦਾਂ ਦਾ ਕੁਛ ਨਾ ਕੁਛ ਕ੍ਰੀਏਟ ਕਰਦੇ ਰਹਿੰਦੇ ਨੇ ਜਿਸ ਨਾਲ ਸਿੱਧੂ ਮੂਸੇਵਾਲੇ ਦੇ ਰੁਤਬੇ ਨੂੰ ਢਾਹ ਲੱਗ ਸਕੇ। ਤਾਂ ਦੋਸਤੋ, ਐਦਾਂ ਦੀਆਂ ਅਫਵਾਹਾਂ ਤੇ ਕੋਈ ਵੀ ਯਕੀਨ ਨਾ ਕਰਿਆ ਕਰੋ, ਇਹ ਸਭ ਝੂਠੀਆਂ ਹੁੰਦੀਆਂ ਨੇ। ਬਾਕੀ ਦੋਸਤੋ, ਮੰਨਦੇ ਹਾਂ ਕਿ ਅੱਜ ਦਾ ਸਮਾਂ ਟੈਕਨੋਲੋਜੀ ਦਾ ਸਮਾਂ ਹੈ, ਪਰ ਸਰਦਾਰ ਬਲਕੌਰ ਸਿੰਘ ਦੇ ਦੱਸਣ ਅਨੁਸਾਰ ਸਿੱਧੂ ਮੂਸੇਵਾਲੇ ਦੇ ਆਪਦੇ ਹੀ ਗੀਤ ਬਹੁਤ ਨੇ ਜੋ ਹਲੇ ਰਿਲੀਜ਼ ਹੋਣੇ ਬਾਕੀ ਨੇ। ਅਤੇ ਸਿੱਧੂ ਮੂਸੇਵਾਲੇ ਦੇ ਇੱਕ ਦੋਸਤ ਨੇ ਦੱਸਿਆ ਸੀ ਕਿ ਸਿੱਧੂ ਮੂਸੇਵਾਲੇ ਦੇ ਹਲੇ ਤੱਕ ਐਨੇ ਗੀਤ ਰਿਲੀਜ਼ ਹੋਣੇ ਬਾਕੀ ਨੇ ਕਿ ਸਿੱਧੂ ਮੂਸੇਵਾਲੇ ਨੂੰ ਆਪਾਂ ਪੰਦਰਾਂ ਸਾਲਾਂ ਤੱਕ ਸੁਣਦੇ ਰਹਾਂਗੇ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਮੁੱਦੇ ਦੇ ਉੱਤੇ? ਕੀ ਸਰਦਾਰ ਬਲਕੌਰ ਸਿੰਘ ਐਦਾਂ ਦੇ ਕੰਮ ਕਰ ਸਕਦੇ? ਕਿ ਇਸ ਐਲਬਮ ਦੇ ਵਿੱਚ ਰਿਲੀਜ਼ ਹੋਏ ਗੀਤ A I ਦੇ ਨਾਲ ਬਣਾਏ ਗਏ ਆ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।